ਨਮਸਕਾਰ ਦੋਸਤੋ, N89 ਪੰਜਾਬ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਰਾਜਕੁਮਾਰ ਗੁਪਤਾ ਜੀ ਜੁੜੇ ਆ। ਅੱਜ ਇਹ ਗੱਲ ਕਰਾਂਗੇ ਸ਼ਹਿਰ ਦੀ। ਸ਼ਹਿਰ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਗਰਾਊਂਡ ਦੀ ਗੱਲ ਕਰ ਲਈਏ, ਪਾਰਕ ਦੀ ਗੱਲ ਕਰ ਲਈਏ, ਅਗਰ ਸ਼ਹਿਰ ਦੀ ਗੱਲ ਕਰ ਲਈਏ ਤੇ ਸ਼ਹਿਰ ਦੇ ਹਾਲਾਤ ਬੜੇ ਮਾੜੇ ਹੋ ਚੁੱਕੇ ਆ। ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਨਮਸਕਾਰ ਜੀ।
ਨਮਸਕਾਰ ਨਿਤਿਨ ਜੀ, ਤੁਹਾਡਾ ਬਹੁਤ ਬਹੁਤ, ਨਿਤਿਨ ਟੰਡਨ ਜੀ, ਧੰਨਵਾਦ, ਕਿਉਂਕਿ ਜਿਹੜਾ ਤੁਹਾਡਾ ਚੈਨਲ ਹੈ ਹਮੇਸ਼ਾ ਹੀ ਲੋਕ ਭਲਾਈ ਵਾਸਤੇ, ਹਮੇਸ਼ਾ ਹੀ ਜੋ ਸ਼ਹਿਰ ਦੀਆਂ, ਇਲਾਕੇ ਦੀਆਂ ਸਮੱਸਿਆ ਉਹ ਤੁਸੀਂ ਦਰਸਾਉਂਦੇ ਹੋ ਔਰ ਤੁਹਾਡੇ ਚੈਨਲ ਦੁਆਰਾ ਉਹਦੀਆਂ ਸਮੱਸਿਆ ਦਾ ਸਮਾਧਾਨ ਹੁੰਦਾ। ਮੈਂ ਤੁਹਾਡਾ ਔਰ ਤੁਹਾਡੇ ਸਹਿਯੋਗੀ ਦਾ ਬਹੁਤ ਬਹੁਤ ਧੰਨਵਾਦ।
ਸਰ, ਗੱਲ ਕੀਤੀ ਹੈ ਸ਼ਹਿਰ ਦੀ, ਤੇ ਸ਼ਹਿਰ ਦੀ ਪਹਿਲਾਂ ਤਾਂ ਗੱਲ ਕਰੀਏ ਸ਼ਹਿਰ ਦੇ ਹਾਲਾਤਾਂ ਦੀ। ਥੋੜੇ ਦਿਨ ਪਹਿਲਾਂ ਬਰਸਾਤ ਹੋਈ ਸੀ ਤੇ ਸ਼ਹਿਰ ਦੇ ਕਿਵੇਂ ਦੇ ਹਾਲਾਤ ਸੀ?
ਦੇਖੋ ਜੀ, ਸ਼ਹਿਰ ਦੇ ਵਿੱਚ ਸਾਡਾ ਬੇਸਿਕਲੀ ਸ਼ਹਿਰ ਉੱਚਾ ਹੈ। ਜਦੋਂ ਅਸੀਂ ਪ੍ਰਧਾਨ ਸੀ, ਜਿੰਨੀ ਮਰਜ਼ੀ ਬਾਰਿਸ਼ ਪੈਂਦੀ ਸੀ, ਕਦੀ ਵੀ ਕਿਸੇ ਬਾਜ਼ਾਰ 'ਚ, ਕਿਸੇ ਗਲੀ 'ਚ ਪਾਣੀ ਇਕੱਠਾ ਨਹੀਂ ਹੁੰਦਾ। ਪਰ ਅੱਜ ਥੋੜੀ ਜਿਹੀ ਬਰਸਾਤ ਪੈਂਦੀ ਆ, ਹਰ ਗਲੀ 'ਚ ਪਾਣੀ ਇਕੱਠਾ ਹੋ ਜਾਂਦਾ, ਹਰ ਬਾਜ਼ਾਰ 'ਚ ਪਾਣੀ ਇਕੱਠਾ ਹੋ ਜਾਂਦਾ, ਹਰ ਚੁਰਾਹੇ 'ਚ ਪਾਣੀ ਇਕੱਠਾ ਹੋ ਜਾਂਦਾ ਔਰ ਲੋਕਾਂ ਨੂੰ ਬਹੁਤ ਜ਼ਿਆਦਾ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ।
ਉੱਥੇ ਹੀ ਸਰ ਗੱਲ ਕੀਤੀ ਹੈ ਤੇ ਪਹਿਲਾਂ ਵੀ ਬਰਸਾਤ ਹੁੰਦੀ, ਤੁਹਾਡੇ ਟਾਈਮ ਤੇ ਵੀ ਕਾਫੀ ਬਰਸਾਤਾਂ ਹੁੰਦੀਆਂ ਸੀ, ਲੇਕਿਨ ਇਵੇਂ ਦੀ ਸਥਿਤੀ ਕਦੀ ਨਹੀਂ ਬਣੀ। ਇਹ ਕਿਉਂ ਇਦਾਂ ਦੀ ਸਥਿਤੀ ਬਣੀ?
ਦੇਖੋ ਜੀ, ਅੱਜ ਵੀ ਤੁਸੀਂ ਦੇਖ ਰਹੇ ਹੋ, ਸਿਆਮਪੁਰ ਦਾ ਥਾਣਾ ਵੀ ਸਾਡੀ ਨਗਰ ਪਾਲਿਕਾ ਦੇ ਵਿੱਚ ਹੀ ਪੈਂਦਾ। ਅੱਜ ਵੀ ਉਸ ਦੇ ਅੰਦਰ ਲੱਕ ਲੱਕ ਪਾਣੀ ਹੈ। ਇਸ ਕਰਕੇ ਇਹਨੂੰ ਦੇਖਣ ਦੀ ਜ਼ਰੂਰਤ ਹੈ। ਬਰਸਾਤ ਤੋਂ ਪਹਿਲੇ ਹਰ ਨਾਲੇ ਦੀ ਸਫਾਈ ਕਰਾਉਣ ਦੀ ਜ਼ਰੂਰਤ ਹੈ, ਹਰ ਵਿਵਸਥਾ ਨੂੰ ਰੈਗੂਲਰ ਦੇਖਣ ਦੀ ਜ਼ਰੂਰਤ ਹੈ, ਤਾਂ ਕਿ ਕੋਈ ਵੀ ਔਕੜ ਆਏ ਔਰ ਅਸੀਂ ਉਸਦਾ ਮੁਕਾਬਲਾ ਕਰ ਸਕੀਏ।
ਸਰ, ਡੇਲੀ ਦੇਖਣ ਨੂੰ ਮਿਲਦਾ ਹੈ, ਅਖਬਾਰਾਂ 'ਚ ਵੀ ਤੁਸੀਂ ਪੜ੍ਹਦੇ ਹੋ ਕਿ ਕਿਹਾ ਜਾਂਦਾ ਨਗਰ ਕੌਂਸਲ ਉਪਰਾਲੇ ਕੀਤੇ ਜਾ ਰਹੇ ਆ, ਸਫਾਈ ਵਿਵਸਥਾ ਜਿਹੜੀ ਸੁਚਾਰੂ ਢੰਗ ਨਾਲ ਚਲਾਈ ਜਾ ਰਹੀ ਹੈ। ਲੱਗਦਾ ਕੋਈ ਇੰਦਾ ਹੋਇਆ?
ਅਗਰ ਹੋਏ ਕਰਦਾ ਹੋਏ ਤੇ ਬਾਰਿਸ਼ ਦੀ ਵਜ੍ਹਾ ਕਰਕੇ ਪਾਣੀ ਨਹੀਂ ਰੁਕਣਾ ਚਾਹੀਦਾ, ਗਲੀਆਂ ਤਲਾਬ ਦਾ ਰੂਪ ਧਾਰਨ ਨਹੀਂ ਕਰਨਾ ਚਾਹੀਦਾ, ਬਾਜ਼ਾਰ ਨਹਿਰਾਂ ਦਾ ਰੂਪ ਧਾਰਨ ਨਹੀਂ ਕਰਨਾ ਚਾਹੀਦਾ।
ਸਰ, ਮੇਨ ਗੱਲ ਕੀਤੀ ਹੈ ਤੇ ਕਿ ਇੰਟਰ ਸਟੇਟ ਆਪਣੀ ਐਂਟਰੀ ਕਰਨੀ ਆ ਪੁਲ ਨੰਬਰ 5 ਤੋਂ ਅੱਗੋਂ, ਤੇ ਕਾਫੀ ਜ਼ਿਆਦਾ ਪਾਣੀ ਹੋ ਜਾਂਦਾ। ਜਦੋਂ ਅਧਿਕਾਰੀਆਂ ਦਾ ਇਹ ਆਣਾ ਜਾਣਾ ਵੀ ਆ, ਲਾਗੇ ਪ੍ਰਧਾਨ ਜੀ ਦਾ ਘਰ ਵੀ ਪੈਂਦਾ ਹੈ। ਅਗਰ ਉੱਥੋਂ ਦੇ ਇਹ ਹਾਲਾਤ ਹੋਣਗੇ ਤੇ ਫਿਰ ਕਿਵੇਂ ਦੇਖਦੇ ਹੋ ਸ਼ਹਿਰ ਨੂੰ ਤੁਸੀਂ?
ਠੀਕ ਹੈ, ਪੂਰੇ ਸ਼ਹਿਰ ਦੇ ਵਿੱਚ ਹੀ ਪਾਣੀ ਬਾਰਿਸ਼ ਨਾਲ ਤਰਾਹੀਮਾਮ ਤਰਾਹੀਮਾਮ ਲੋਕਾਂ ਨੇ ਕੀਤਾ। ਇਹਦੇ ਉੱਪਰ ਮੈਂ ਈਓ ਸਾਹਿਬ ਨੂੰ ਵੀ ਔਰ ਸਾਰੇ ਅਧਿਕਾਰੀਆਂ ਨੂੰ ਪ੍ਰਾਰਥਨਾ ਕਰਾਂਗਾ ਕਿ ਸਮੇਂ-ਸਮੇਂ ਦੇ ਉੱਪਰ ਠੀਕ ਕੰਮ ਜਿਹੜਾ ਕੀਤਾ ਜਾਵੇ।
ਸਰ, ਅਗਰ ਗੱਲ ਕੀਤੀ ਹੈ, ਜਿਹੜੇ ਉੱਥੇ ਫੁੱਟਪਾਥ ਬਣਾਏ ਗਏ ਸੀ, ਤੁਹਾਡੇ ਟਾਈਮ ਦੇ ਉਪਰਾਲਾ ਕੀਤਾ ਗਿਆ ਸੀ, ਕੋਈ ਹਾਦਸਾ ਨਾ ਹੋਏ, ਲੋਕੀ ਕਿਤੇ ਆਰਾਮ ਨਾਲ ਜਾ ਸਕੇ, ਆਰਾਮ ਨਾਲ ਆ ਸਕੇ। ਅੱਜ ਦੀ ਗੱਲ ਕੀਤੀ ਹੈ ਤੇ ਲੋਕੀ ਇੱਥੇ ਆ ਜਾ ਰਹੇ, ਸਾਡੇ ਤੇ ਕਬਜ਼ਾ ਕੀਤਾ ਗਿਆ, ਕੋਈ ਰੇਹੜੀ ਵਾਲਾ, ਕੋਈ ਦੁਕਾਨਦਾਰ ਵਾਲਾ, ਕਿਵੇਂ ਦੇਖਦੇ ਹੋ?
ਸਾਡੇ ਸਮੇਂ ਦੇ ਵਿੱਚ ਫੁੱਟਪਾਥ ਲੋਕਾਂ ਦੇ ਆਉਣ ਜਾਣ ਵਾਸਤੇ ਬਣਾਇਆ ਸੀ, ਉਹ ਲੋਕੀ ਆ ਜਾ ਰਹੇ। ਮੇਰੇ ਆਪਣੇ 5 ਸਾਲ ਦੇ ਕਾਰਜਕਾਲ ਦੇ ਵਿੱਚ ਸੁਜਾਨਪੁਰ ਨਗਰ ਦੇ ਵਿੱਚ ਇੱਕ ਵੀ ਇਨਕਰੋਚਮੈਂਟ ਨਹੀਂ ਹੋਈ। ਔਰ ਚਾਹੇ ਬਾਜ਼ਾਰ, ਚਾਹੇ ਘਾਹ ਮੰਡੀ, ਚਾਹੇ ਪੁਲ ਨੰਬਰ 5, ਚਾਹੇ ਪੁਲ ਨੰਬਰ 4, ਲੋਕ ਬੜੀ ਆਸਾਨੀ ਨਾਲ ਆਉਂਦੇ ਸੀ, ਬੜੀ ਆਸਾਨੀ ਨਾਲ ਜਾਂਦੇ ਸੀ, ਗੱਡੀਆਂ ਵੀ ਬੜੀਆਂ ਆਸਾਨੀ ਨਾਲ ਲੰਘਦੀਆਂ ਸੀ। ਇਸ ਕਰਕੇ ਮੈਂ ਆਪਣੇ ਸਮੇਂ 'ਚ 1 ਇੰਚ ਵੀ ਇਨਕਰੋਚਮੈਂਟ ਨਹੀਂ ਹੋਈ।
ਸਰ, ਗੱਲ ਕੀਤੀ ਹੈ ਸਬਜ਼ੀ ਮੰਡੀ ਦੀ, ਤੇ ਕਿੰਨੇ ਸ਼ਾਮ ਦੇ ਹਾਲਾਤ ਹੁੰਦੇ ਆ, ਸਬਜ਼ੀ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਰਸ਼ ਹੁੰਦਾ ਹੈ। ਜੇ ਉੱਥੇ ਦਾ ਕੋਈ ਬਿਮਾਰ ਹੋ ਜਾਂਦਾ ਤੇ ਉਹ ਕਿੱਦਾਂ ਹਸਪਤਾਲ ਜਾਏਗਾ ਜਾਂ ਕਿੱਦਾਂ ਉੱਥੋਂ ਗੱਡੀ ਆਪਣੀ ਵਹੀਕਲ ਕਰ ਸਕਦਾ?
ਚਲੋ, ਇਹ ਸਾਡੇ ਕਮੇਟੀ ਦੇ ਜਿਹੜੇ ਅਧਿਕਾਰੀ ਨਾ, ਉਹਨਾਂ ਨੂੰ ਇਸ ਗੱਲ ਦਾ ਸੰਗਿਆਨ ਲੈਣਾ ਚਾਹੀਦਾ ਤਾਂ ਕਿ ਇਨਕਰੋਚਮੈਂਟ ਠੀਕ ਹੋ ਸਕੇ।
ਅਗਰ ਸਰ ਗੱਲ ਕੀਤੀ ਹੈ ਬੱਚਿਆਂ ਦੇ ਖੇਲਣ ਲਈ ਸਟੇਡੀਅਮ ਗਰਾਊਂਡ ਹੈਗਾ ਸੁਜਾਨਪੁਰ ਦੇ ਵਿੱਚ ਕਿ ਬੱਚਿਆਂ ਦਾ ਕਿਹੜਾ ਧਿਆਨ ਹੈ ਖੇਲਾਂ ਵੱਲ ਜਾਣ, ਨਸ਼ਿਆਂ ਤੋਂ ਦੂਰ ਹਟ ਜਾਣ, ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਉਹ ਗਰਾਊਂਡ ਨਹੀਂ ਰਹਿ ਗਈ, ਇੱਕ ਕਹਿ ਦਈਏ ਕਿ ਤਲਾਅ ਦਾ ਰੂਪ ਧਾਰਨ ਕਰ ਚੁੱਕੀ ਹੈ। ਜਿਹੜੇ ਬੱਚੇ ਉੱਥੇ ਖੇਲਣ ਜਾਂਦੇ ਆ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਦੋਂ ਵੀ ਉਹਦਾ ਧਿਆਨ ਹਟ ਕੇ ਫਿਰ ਨਸ਼ਿਆਂ ਵੱਲ ਜਾਂਦਾ। ਉਸ ਮੈਸੇਜ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਸਟੇਡੀਅਮ ਇੱਕ ਬਹੁਤ ਵੱਡੀ ਦੇਣ ਹੈ। ਮੈਂ ਸਵਰਗੀ ਰਘੁਨਾਥ ਸਾਹਿਬ ਪੁਰੀ ਜੀ, ਜਿਨ੍ਹਾਂ ਨੇ ਸੁਜਾਨਪੁਰ ਦੇ ਵਿੱਚ ਸਟੇਡੀਅਮ ਬਣਾਇਆ, ਔਰ ਮੈਂ ਵੀ ਆਪਣੀ ਪ੍ਰਧਾਨਗੀ ਦੇ ਵਿੱਚ ਬੱਚੇ ਉੱਥੇ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਪਾਸੇ ਪੈਣ, ਲੇਬਲ ਕਰਾਇਆ, ਜਿੰਨੀ ਕੁ ਉਹਦੀ ਫਿਲਿੰਗ ਹੋਣੀ ਸੀ, ਉਹ ਕਰਾਈ। ਮੇਰੇ ਸ਼ਹਿਰ ਦੇ ਨੌਜਵਾਨ, ਮੇਰੇ ਸ਼ਹਿਰ ਦੇ ਬਜ਼ੁਰਗ, ਮੇਰੇ ਸ਼ਹਿਰ ਦੀ ਮਾਤਰ ਸ਼ਕਤੀ, ਜਿਹੜੇ ਕਿ ਸੈਰ ਕਰਨ ਦੇ ਆਦੀ ਸੀ, ਉਹਨਾਂ ਨੂੰ ਸੈਰ ਕਰਨ ਦੀ ਕੋਈ ਪਰੇਸ਼ਾਨੀ ਨਾ ਆਵੇ, ਉਸ ਦੇ ਵਾਸਤੇ ਸਟੇਡੀਅਮ ਦੇ ਵਿੱਚ ਫੁੱਟਪਾਥ ਬਣਾਇਆ। ਅੱਜ ਦੇ ਸਮੇਂ ਦੇ ਮੁਤਾਬਕ ਜੋ ਕਿ ਹਰ ਵਿਅਕਤੀ ਨੂੰ ਵ੍ਰਿਕਸ਼ ਲਾਉਣਾ ਚਾਹੀਦਾ ਹੈ। ਮੈਂ ਆਪਣੀ ਪ੍ਰਧਾਨਗੀ ਹੁੰਦੇ ਆਪਣੇ ਸਾਰੇ ਮਿਊਨਿਸਪਲ ਕਮਿਸ਼ਨ ਸਾਥੀਆਂ ਦੇ ਸਹਿਯੋਗ ਦੇ ਨਾਲ ਤੇ ਫੁੱਟਪਾਥ ਵੀ ਬਣਾਇਆ, ਮਿੱਟੀ ਵੀ ਪਵਾਈ ਔਰ ਵ੍ਰਿਕਸ਼ ਵੀ ਲਗਵਾਏ ਔਰ ਸਟੇਡੀਅਮ ਨੂੰ ਇੱਕ ਬਹੁਤ ਖੂਬਸੂਰਤ ਢੰਗ ਨਾਲ ਬਣਾ ਕੇ ਦਿੱਤਾ ਕਿ ਮੇਰੇ ਇਲਾਕੇ ਦੇ ਨੌਜਵਾਨ ਇੱਥੇ ਖੇਡਣ ਔਰ ਨਸ਼ਿਆਂ ਨੂੰ ਤਿਆਗ ਕੇ ਔਰ ਆਪਣੀ ਸਰੀਰ ਨੂੰ ਤੰਦਰੁਸਤ ਬਣਾਉਣ। ਇਹਦੇ ਵਾਸਤੇ ਅਸੀਂ ਆਪਣੇ 5 ਸਾਲ ਦੇ ਵਿੱਚ ਵਧੀਆ ਤਰੀਕੇ ਨਾਲ ਸਟੇਡੀਅਮ ਨੂੰ ਬਣਾ ਕੇ।
ਸਰ, ਬਹੁਤ ਵਧੀਆ ਗੱਲ ਕੀਤੀ, ਬੱਚਿਆਂ ਵਾਸਤੇ ਉਪਰਾਲਾ ਕੀਤਾ ਸੀ, ਲੇਕਿਨ ਉਹ ਉਪਰਾਲਾ ਅੱਜ ਕਿਹੜਾ ਆਪਣੇ ਆਪ ਤੇ ਹੀ ਅੱਥਰੂ ਬਹਾਂਦਾ ਨਜ਼ਰ ਆਉਂਦਾ ਪਿਆ। ਗੱਲ ਕੀਤੀ ਜਾਵੇ ਤਾਂ ਕਿ ਉੱਥੇ ਦੋ ਕਮਰੇ ਬਣਾਏ ਗਏ ਸੀ, ਉੱਥੇ ਅੱਜ ਕੱਲ੍ਹ ਜਿਹੜੇ ਨੌਜਵਾਨ ਹੈ ਉਹਨੂੰ ਜਰੀਆ ਕੋਈ ਨਹੀਂ ਲੱਭਦਾ ਤੇ ਨਸ਼ੇ ਦੇ ਦੇਖਣ ਨੂੰ ਮਿਲਦਾ, ਕਾਫੀ ਸਮਾਨ ਪਿਆ ਹੁੰਦਾ ਹੈ ਔਰ ਨਸ਼ੇ ਦਾ ਅੱਡਾ ਬਣ ਚੁੱਕਿਆ। ਕਿਵੇਂ ਦੇਖਦੇ ਹੋ ਉਹਨੂੰ ਵੀ?
ਅਗਰ ਜੇ ਐਸੀ ਗੱਲ ਹੈ, ਸਾਨੂੰ ਵੀ ਕਈ ਲੋਕ ਆਣ ਕੇ ਦੱਸਦੇ ਨੇ, ਪਰ ਉਹਦੇ ਉੱਪਰ ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਹੈ। ਔਰ ਜਿਹੜਾ ਸਟੇਡੀਅਮ ਅੱਜ ਤਲਾਬ ਦਾ ਰੂਪ ਧਾਰਨ ਕਰ ਚੁੱਕਿਆ, ਮੈਂ ਵੀ ਇਸ ਹਾਊਸ ਦਾ ਮੈਂਬਰ ਹਾਂ। ਮੈਂ ਆਪਣੀ ਇਸ ਹਾਊਸ ਦੇ ਪ੍ਰਧਾਨ ਸ਼੍ਰੀਮਤੀ ਅਨੁਰਾਧਾ ਬਾਲੀ, ਮੈਂ ਵੀ ਪਰਸਨਲੀ ਕਹਾਂਗਾ, ਉਹਨਾਂ ਨੂੰ ਅਪੀਲ ਕਰਾਂਗਾ ਕਿ ਸਟੇਡੀਅਮ ਦੇ ਰੱਖ ਰਖਾਅ ਵਾਸਤੇ ਜੋ ਅਸੀਂ ਪਾਸ ਕਰਨੇ ਆ, ਉਹਨੂੰ ਵਧੀਆ ਤਰੀਕੇ ਨਾਲ ਸਟੇਡੀਅਮ ਦੁਬਾਰਾ ਠੀਕ ਕਰਾਇਆ ਜਾਏ, ਤਾਂ ਕਿ ਮੇਰੇ ਸ਼ਹਿਰ ਦੇ ਬੱਚੇ ਉੱਥੇ ਖੇਡਣ ਔਰ ਨਸ਼ੇ ਨੂੰ ਤਿਆਗ ਕੇ ਔਰ ਆਪਣੇ ਜਿਸਮ ਨੂੰ ਤਗੜੇ ਕਰਨ।
ਬਿਲਕੁਲ ਸਰ, ਉੱਥੇ ਗੱਲ ਕੀਤੀ ਹੈ ਤੁਹਾਡੇ ਵੱਲੋਂ, ਤੁਸੀਂ ਜਦੋਂ ਪ੍ਰਧਾਨ ਬਣੇ ਸੀ, ਪਾਰਕ ਦਾ ਨਿਰਮਾਣ ਕਰਵਾਇਆ ਗਿਆ ਸੀ, ਤੁਹਾਡੇ ਵੱਲੋਂ ਪਾਰਕ ਤਿਆਰ ਕੀਤੀ ਗਈ ਸੀ, ਜਿਹੜੀ ਵੀ ਸਾਡੇ ਮਾਤਾ ਭੈਣ ਹੈ ਜਾਂ ਬੱਚੇ ਆ, ਉਹ ਖੇਲਣ ਖੁੱਡਣ ਜਾਣ, ਉੱਥੇ ਖੇਲੇ, ਉਹ ਸੈਰਗਾਹ ਕਰਨ। ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਕਿਵੇਂ ਦੇ ਹਾਲਾਤ ਦੇਖਦੇ ਹੋ ਉਹਦੇ ਪਾਰਕ ਦੇ?
ਦੇਖੋ ਜੀ, ਮੇਰੇ ਨਗਰ ਪਾਲਿਕਾ ਦੇ ਪ੍ਰਧਾਨ ਬਣਨ ਤੋਂ ਪਹਿਲੇ ਸ਼ਹਿਰ ਦੇ ਵਿੱਚ ਕੋਈ ਵੀ ਪਾਰਕ ਨਹੀਂ, ਪਰ ਮੈਂ ਆਪਣੇ ਸਾਰੇ ਸਹਿਯੋਗੀ ਮਿਊਨਿਸਪਲ ਕਮਿਸ਼ਨਰ ਸਾਥੀਆਂ ਦੇ ਨਾਲ ਪਾਰਕ ਦਾ ਨਿਰਮਾਣ ਕੀਤਾ ਔਰ ਆਪਣੇ ਸ਼ਹਿਰ ਦੇ ਆਰਕੀਟੈਕਟ ਮਧੁਰ ਗੁਪਤਾ ਜੀ ਦੇ ਸਹਿਯੋਗ ਦੇ ਨਾਲ ਗੇਟ ਦਾ ਨਕਸ਼ਾ ਔਰ ਜੋ ਸੈਰਗਾਹ ਬਣਾਈ, ਉਹਨਾਂ ਨੇ ਬਹੁਤ ਖੂਬਸੂਰਤ ਨਕਸ਼ਾ ਜਿਹੜਾ ਸਾਨੂੰ ਬਣਾ ਕੇ ਦਿੱਤਾ ਔਰ ਉਸ ਦਾ ਨਿਰਮਾਣ ਅਸੀਂ ਬਹੁਤ ਜਲਦ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ, ਜਿਹਦੇ ਵਿੱਚ ਫੁਹਾਰੇ ਵੀ ਲਾਏ ਔਰ ਨੌਜਵਾਨਾਂ ਨੂੰ ਪ੍ਰੇਰਨਾ ਮਿਲੇ। ਪਾਰਕ ਦਾ ਨਾਂ ਸਵਾਮੀ ਵਿਵੇਕਾਨੰਦ ਜੀ ਰੱਖਿਆ ਔਰ ਖਾਸ ਕਰਕੇ ਨੌਜਵਾਨ ਉਹਨਾਂ ਨੂੰ ਪ੍ਰੇਰਿਤ ਹੋ ਕੇ ਉਹਨਾਂ ਦੇ ਦਰਸਾਏ ਮਾਰਗ ਦੇ ਉੱਪਰ ਚੱਲ, ਉਹਨਾਂ ਦਾ ਇੱਕ ਚਿੱਤਰ ਹੈ ਜਿਹੜਾ ਸਟੈਚੂ ਦੇ ਤੌਰ ਦੇ ਉੱਪਰ ਉੱਥੇ ਸਥਾਪਿਤ ਕੀਤਾ ਔਰ ਬਹੁਤ ਹੀ ਖੂਬਸੂਰਤ ਗ੍ਰੀਨਰੀ ਕਰਕੇ ਵ੍ਰਿਕਸ਼ਾਂ ਦਾ ਬਹੁਤ ਜ਼ਿਆਦਾ ਵ੍ਰਿਕਸ਼ ਵੀ ਲਗਾਏ ਔਰ ਇਸ ਪਾਰਕ ਦੇ ਵਿੱਚ ਪੰਘੂੜੇ ਲਗਾਏ ਔਰ ਇਸ ਦੇ ਨਾਲ ਲੱਗਦੇ ਪਾਸੇ ਛੋਟਾ ਪਾਰਕ ਬਣਾ ਕੇ ਉਹਦੇ ਵਾਸਤੇ ਬੱਚਿਆਂ ਵਾਸਤੇ ਪੰਘੂੜੇ ਲਾਏ, ਤਾਂ ਕਿ ਮੇਰੇ ਸ਼ਹਿਰ ਦੇ ਜਿਹੜੇ ਸੈਰ ਕਰਨ ਜਾਂਦੇ ਨੇ, ਉਹਨਾਂ ਦੇ ਬੱਚੇ ਵੀ ਉੱਥੇ ਖੇਡ ਸਕਣ। ਪਰ ਅੱਜ ਤੇ ਨਾ ਤੇ ਉੱਥੇ ਕੋਈ ਪੰਘੂੜਾ ਲੱਭ ਰਿਹਾ, ਨਾ ਕੋਈ ਉਰਲੇ ਪਾਰਕ 'ਚ ਲੱਭ ਰਿਹਾ, ਨਾ ਕੋਈ ਪਰਲੇ ਪਾਰਕ 'ਚ ਲੱਭ ਰਿਹਾ। ਪਾਰਕ ਆਪਣੀ ਬਦਹਾਲੀ ਦੇ ਉੱਪਰ ਆਂਸੂ ਬਹਾ ਰਿਹਾ। ਬਹੁਤ ਜ਼ਿਆਦਾ ਘਾਹ ਉੱਥੇ ਹੋ ਚੁੱਕਿਆ, ਜਦ ਕਿ ਅਸੀਂ ਮਾਲੀਆਂ ਨੂੰ ਹਰ ਮਹੀਨੇ ਤਨਖਾਹ ਦਿੰਦੇ ਹਾਂ। ਔਰ ਜੇ ਅਗਰ ਕੋਈ ਇੱਕ ਇੱਟ ਪਟੋ ਜਾਂਦੀ ਹੈ, ਦੁਬਾਰਾ ਉੱਥੇ ਇੱਟ ਨਹੀਂ ਲੱਗਦੀ ਹੈ। ਇੱਕ ਅੰਬ ਦਾ ਬੂਟਾ ਡਿੱਗ ਪਿਆ ਸੀ, ਉਸ ਦੀਵਾਰ ਨੂੰ ਲਾਉਣ ਵਾਸਤੇ ਵੀ ਅਸੀਂ 6 ਮਹੀਨੇ ਲਾ ਦਿੱਤੇ। ਇਸ ਕਰਕੇ ਮੈਂ ਹਾਊਸ ਦਾ ਮੈਂਬਰ ਤਾਂ ਜ਼ਰੂਰ ਹਾਂ, ਪਰ ਮੈਂ ਪ੍ਰਾਰਥਨਾ ਕਰਾਂਗਾ ਕਿ ਸ਼ਹਿਰ ਦੀ ਧਰੋਹਰ ਹੈ, ਇਹਨੂੰ ਠੀਕ ਕਰੀਏ ਔਰ ਇਸ ਨੂੰ ਸਵਾਰਨ ਦੇ ਵਿੱਚ ਅਸੀਂ ਆਪਣਾ ਯੋਗਦਾਨ ਦਈਏ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਰਾਜਕੁਮਾਰ ਗੁਪਤਾ ਜੀ ਆਪਣੇ ਸ਼ਹਿਰ ਦੇ ਪੂਰੀ ਹੀ ਚਰਚਾ ਦੱਸੀ ਹੈ। ਇਵੇਂ ਹੀ ਹੋਰ ਵੀ ਅਧਿਕਾਰੀਆਂ ਨਾਲ ਮਿਲਾਵਾਂਗੇ ਔਰ ਗੱਲਬਾਤ ਸੁਣਾਵਾਂਗੇ ਸ਼ਹਿਰ ਦੇ ਕਿਵੇਂ ਦੇ ਹਾਲਾਤ ਆ ਔਰ ਕਿਵੇਂ ਸ਼ਹਿਰ ਸਾਡਾ ਸਿਆਮਪੁਰ ਚੱਲਦਾ ਪਿਆ। ਦੇਖਦੇ ਰਹੋ N89 ਪੰਜਾਬ ਨਿਊਜ਼।